ਅਸੀਂ ਪੁਲਿਸ ਲਾਈਨ ਪਹੁੰਚੇ ਸੀ, ਬਹੁਤ ਗਰਮੀ ਆ। ਕਾਫੀ ਦੇਰ ਸਮਾਂ ਵੇਟ ਕਰਨ ਤੋਂ ਬਾਅਦ ਅਸੀਂ PC ਛੱਡ ਕੇ ਵਾਪਸ ਆ ਗਏ ਆ। ਕਾਰਨ ਆ ਕਿ ਆਪ ਉਹ ਸਾਰੇ ਅੰਦਰ ਬੈਠੇ ਨੇ ਏਸੀਆਂ ਦੇ ਵਿੱਚ ਤੇ ਪਸੀਨੋ ਪਸੀਨੀ ਸਾਰੇ ਹੋਏ ਨੇ ਤੇ ਉਲਟ ਉਹ ਕਹੀ ਜਾਂਦੇ ਨੇ, ਇਹਨਾਂ ਨੂੰ ਬਾਹਰ ਖਿਲਾਰ ਕੇ ਚਾਹ ਪਿਆ ਦਿਓ। ਯਾਰ, ਅਸੀਂ ਚਾਹ ਪੀਣ ਨਹੀਂ ਆਏ, ਸਾਨੂੰ ਤਰੀਕੇ ਦੇ ਨਾਲ ਅੰਦਰ ਬਹਾ ਕੇ PC ਕਰਾਓ ਜਿਹੜੀ ਕਰਾਉਣ ਵਾਲੀ ਆ। ਇਸ ਕਰਕੇ ਹੀ ਸਾਰੇ ਜਿੰਨੇ ਪੱਤਰਕਾਰ ਉਹਨਾਂ ਨੇ ਏਕਤਾ ਕੀਤਾ, ਚਾਹੇ ਕੈਮਰਾਮੈਨ ਹੈ, ਚਾਹੇ ਰਿਪੋਰਟਰ ਨੇ, ਉਹ ਸਾਰਿਆਂ ਨੇ ਪੰਜਾਬ ਪੁਲਿਸ ਦੀ PC ਅੱਜ ਛੱਡ ਕੇ ਆਏ ਆ ਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਜਦੋਂ ਤੁਹਾਡਾ ਟਾਈਮ ਜੋ 1:30 ਵਜੇ ਦਾ ਤੇ 1:30 ਵਜੇ ਸਾਨੂੰ ਅੰਦਰ ਬਹਾਇਆ ਜਾਵੇ, ਅੰਦਰ ਬਹਾ ਕੇ ਸਾਡੇ ਕੋਲ ਜੋ ਵੀ PC ਆ ਉਹਦਾ ਹਿੱਸਾ ਬਣਾਇਆ ਜਾਵੇ। ਸਾਡੇ ਕੋਲ 2-2 ਘੰਟੇ, ਅੱਧਾ ਅੱਧਾ ਘੰਟਾ ਅਸੀਂ ਨਹੀਂ ਖਲੋ ਸਕਦੇ।
ਹੋਰ ਪੱਤਰਕਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ
ਪੱਤਰਕਾਰ ਭਰਾਵਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਯਾਰ, ਆਪਣੇ ਆਪ ਨੂੰ ਜਗਾਓ, ਠੀਕ ਹੈ? ਜੇ ਤੁਸੀਂ ਆਪਣੇ ਆਪ ਨੂੰ ਜਗਾਓ, ਆਪਣੀ ਪਾਵਰ ਵਿਖਾਓ। ਪੁਲਿਸ ਪ੍ਰਸ਼ਾਸਨ ਵਾਲੇ ਵੀ ਸਾਡੇ ਭਰਾ ਨੇ, ਪਰ ਰਿਸਪੈਕਟ ਬੜੀ ਵੱਡੀ ਚੀਜ਼ ਹੈ, ਇੱਜ਼ਤ ਸਾਰਿਆਂ ਦੀ ਹੋਣੀ ਚਾਹੀਦੀ ਹੈ।
ਆ ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਪੁਲਿਸ ਲਾਈਨ ਦੇ ਵਿੱਚ PC ਸੀ ਤੇ ਹੁਣ ਇਹ ਕੈਂਸਲ ਕਰਕੇ ਸਾਰੇ ਪੱਤਰਕਾਰ ਜਿੰਨੇ ਵੀ ਆ, ਉਹ ਸਾਰੇ ਵਾਪਸ ਆ ਚੁੱਕੇ ਨੇ। ਆ ਦੇਖ ਸਕਦੇ ਹੋ, ਵੱਡੀ ਏਕਤਾ ਅੱਜ ਪੱਤਰਕਾਰਾਂ ਦੇ ਵੱਲੋਂ ਵਿਖਾਈ ਗਈ ਆ। ਆ ਦੇਖ ਸਕਦੇ ਹੋ, ਆ ਦੇਖ ਸਕਦੇ ਹੋ, ਏਕਤਾ ਦਿਖਾਈ ਗਈ ਪੱਤਰਕਾਰਾਂ ਦੇ ਵਿੱਚ।
ਮਣੀ ਜਿੰਦਾਬਾਦ।